ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤਰੀਕ ਹੋ ਗਈ ਅੱਜ ਵੀਹ ਜੂਨ ਦੋ ਹਜ਼ਾਰ ਪੱਚੀ ਤੇ ਟਾਈਮ ਹੋ ਗਿਆ ਸਵੇਰ ਦੇ ਪੌਣੇ ਪੰਜ ਵਜੇ ਦਾ। ਤੇ ਹੁਣ ਆਪਾਂ ਉੱਠ ਕੇ ਤਿਆਰ ਤੁਰ ਹੁੰਨੇ ਆ। ਬਾਕੀ ਤਿਆਰੀਆਂ ਮੁਕੰਮਲ ਹੀ ਆ ਤਕਰੀਬਨ, ਪੈਕਿੰਗ ਡਨ, ਸਿਰਫ ਨਹਾਉਣਾ ਧੋਣਾ, ਬਰੱਸ਼ ਬਰੁਸ਼ ਕਰਨਾ ਤੇ ਹਲਕਾ ਫੁਲਕਾ ਬ੍ਰੇਕਫਾਸਟ ਕਰਕੇ ਤੇ ਫਿਰ ਆਪਾਂ ਚੱਲਦੇ ਹਾਂ padri pass ਵੱਲ ਨੂੰ। ਤੇ ਆਪਣੇ ਦੋਸਤਾਂ ਨਾਲ ਵੀ ਰਾਬਤਾ ਕਾਇਮ ਕਰਦੇ ਹਾਂ, ਹੈਲੋ ਹਾਈ ਕਰਦੇ ਹਾਂ। ਗਰੁੱਪ ਬਣਾਇਆ ਹੋਇਆ, ਉਹਦੇ ਵਿੱਚ ਵੈਸੇ ਬਹੁਤ ਵੱਡੇ, ਵੈਸੇ ਬਹੁਤ ਜ਼ਿਆਦਾ ਜਾਣੇ ਨਹੀਂ ਅਸੀਂ ਜਾ ਰਹੇ, ਸਿਰਫ ਤਿੰਨ ਜਾਣੇ ਹੀ ਆ, ਸੁਖਵਿੰਦਰ ਆ, ਸੋਨੀ ਤੇ ਮੈਂ। ਤੇ ਜੁੜੇ ਰਹੋ ਆਪਾਂ ਨੂੰ ਆਪਣੇ ਸਫ਼ਰਾਂ ਨੂੰ ਦੇਖਣ ਲਈ ਆਪਣੇ ਚੈਨਲ ਦੇ ਨਾਲ। ਸਬਸਕ੍ਰਾਈਬ ਕਰ ਲਓ YouTube channel Tarsem ਸਫਰੀ ਤੇ ਇੰਸਟਾਗ੍ਰਾਮ ਪੇਜ ਆਪਣਾ Tarsem ਸਫਰੀ ਦੇ। ਸਵੇਰ ਦੇ ਛੇ ਵੱਜ ਕੇ ਦਸ ਮਿੰਟ ਹੋ ਗਏ ਆ। ਸੁਖਵਿੰਦਰ ਜੀ ਨਾਲ ਵੀ ਗੱਲ ਹੋ ਗਈ ਆ, ਉਹ ਵੀ ਦਸ ਕੁ ਮਿੰਟ ਤੁਰ ਰਹੇ ਆ, ਉਹ ਵੀ ਦਸ ਕੁ ਮਿੰਟ ਤੱਕ ਤੁਰ ਰਹੇ ਆ ਤਕਰੀਬਨ। ਮੈਨੂੰ ਲੱਗਦਾ ਕਿ ਸਵਾ ਛੇ, ਛੇ ਵੀਹ ਤੇ ਉਹ ਤੁਰ ਪੈਣਗੇ। ਵਾਟ ਲਗਭਗ ਸਾਡੀ ਇੱਕੋ ਜਿਹੀ ਆ, ਦਸ ਵੀਹ ਕਿਲੋਮੀਟਰ ਸੁਖਵਿੰਦਰ ਦੇ ਜ਼ਿਆਦਾ। ਉਹੋ ਜਿਹੇ ਉਹਨੇ ਇਕੱਲੇ ਨੇ ਆਉਣਾ ਤੇ ਇਕੱਲੇ ਬੰਦੇ ਦੀ ਸਪੀਡ ਜ਼ਿਆਦਾ ਹੁੰਦੀ ਆ। ਦੋ ਬੰਦੇ ਨੂੰ ਇੱਕ ਦੂਜੇ ਨੂੰ, ਕਿਸੇ ਇੱਕ ਨੂੰ ਖਿਲਾਰ ਪੈ ਗਈ ਤੇ ਦੂਜੇ ਨੂੰ ਪੈਣੀ ਪੈਣੀ ਆ। ਵੇਦ ਪ੍ਰਕਾਸ਼ ਜੀ ਵੀ ਰੈਡੀ ਨੇ ਤੇ ਆਪਣਾ ਘੋੜਾ ਵੀ ਰੈਡੀ ਆ। ਚਾਹ ਦਾ ਕੱਪ ਪੀ ਰਿਹਾ ਮੈਂ ਤੇ ਚਾਹ ਦਾ ਕੱਪ ਪੀ ਕੇ ਚੱਲ ਪੈਣਾ ਤੇ ਫਿਰ ਆਪਾਂ ਗੱਲਾਂ ਬਾਤਾਂ ਕਰਾਂਗੇ ਸਫ਼ਰ ਦੀਆਂ। ਤੇ ਸਫ਼ਰ ਹੈਗਾ ਅੱਜ ਆਪਣਾ padri pass ਤੇ ਹੋ ਸਕਦਾ ਕਿ ਵਾਪਸੀ ਤੇ ਆਪਾਂ ਛੱਤਰ ਗੱਲਾਂ ਪਾਸ ਵੱਲ ਦੀ ਆਈਏ। ਗਰਮੀ ਪੰਜਾਬ 'ਚ ਕਾਫੀ ਆ, ਮੌਨਸੂਨ ਦਸਤਕ ਦੇ ਚੁੱਕੀ ਆ ਤੇ ਇਹ ਜਿਹੜੀ ਗਰਮੀ ਕਹਿੰਦੀ ਪਈ ਆ ਕਿ ਮੀਂਹ ਕਾਫੀ ਮਾਤਰਾ 'ਚ ਆਉਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਵੈਸੇ ਵੀ ਜਿਹੜੇ ਗੂਗਲ ਬਾਬਾ ਜੀ ਆ ਉਹ ਦੱਸ ਰਹੇ ਆ ਕਿ ਕੱਲ੍ਹ ਜਾਂ ਪਰਸੋਂ ਤੋਂ ਮੌਸਮ ਆ ਜਿਹੜਾ ਪੰਜਾਬ ਦੇ ਵਿੱਚ ਖੁਸ਼ਗਵਾਰ ਹੋਣ ਵਾਲਾ। ਤੇ ਆਪਾਂ ਇੱਥੋਂ ਗਰਮੀ ਤੋਂ ਠੰਡੇ ਪਹਾੜਾਂ ਵੱਲ ਨੂੰ ਸਫ਼ਰ ਜਿਹੜਾ ਸ਼ੁਰੂ ਕਰਨ ਲੱਗੇ ਆ ਤੇ ਕੰਮਕਾਰ ਆ ਜਿਹੜੇ ਹੁਣ ਮੁੰਡੇ ਸੰਭਾਲਣਗੇ। ਦੋਸਤੋ, ਆਪਣੀ ਤਿਆਰੀ ਹੋ ਗਈ ਹੈ padri pass ਦੀ, ਮੌਨਸੂਨ ਰਾਈਡ ਆਪਣੀ। ਤੇ ਕੱਲ੍ਹ ਨੂੰ ਹੈਗਾ ਵਰਲਡ ਮੋਟਰਸਾਈਕਲ ਡੇ ਤੇ ਇਹ ਜਿਹੜੀ ਰਾਈਡ ਆਪਣੀ ਵਰਲਡ ਮੋਟਰਸਾਈਕਲ ਡੇ ਨੂੰ ਸਮਰਪਿਤ ਆ। ਤੇ ਤਿਆਰੀਆਂ ਹੋ ਗਈਆਂ, ਸਾਰਾ ਡੀਹਾਈਡਰੇਸ਼ਨ ਬੈਗ ਵਗੈਰਾ ਵੀ ਲਾ ਲਿਆ ਹੋਇਆ, ਕਿਉਂਕਿ ਗਰਮੀ ਦੇ ਵਿੱਚ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਤੇ ਰੁਕ ਰੁਕ ਕੇ ਪਾਣੀ ਪੀਣ ਦੀ ਆਪਾਂ ਘਾਲੋਂ ਕਰ ਲੈਂਦੇ ਹਾਂ ਕਈ ਵਾਰੀ ਤੇ ਪਾਣੀ ਨਹੀਂ ਪੀਂਦੇ ਤੇ ਡੀਹਾਈਡਰੇਸ਼ਨ ਹੋਣ ਦੀ ਹੋਣ ਦੇ ਜਿਹੜੇ ਚਾਂਸ ਰਹਿੰਦੇ ਆ। ਤਾਂ ਅਗਰ ਆਪਾਂ ਹਾਈਡਰੇਸ਼ਨ ਬੈਗ ਦੇ ਵਿੱਚ ਦੋ ਲੀਟਰ ਪਾਣੀ ਪੈ ਜਾਂਦਾ ਤੇ ਤੁਰਿਆਂ ਜਾਂਦਿਆਂ, ਚਾਹ ਪੀਤੀ ਸੀ ਅਜੇ, ਤੁਰਿਆਂ ਜਾਂਦੇ ਆਪਾਂ ਜਿਹੜਾ ਪਾਣੀ ਪੀ ਸਕਦੇ ਹਾਂ, ਕੋਈ ਪਰੇਸ਼ਾਨੀ ਨਹੀਂ ਹੈਗੀ। ਠੰਡਾ ਪਾਣੀ ਪਾ ਲਿਆ ਇਹਦੇ ਵਿੱਚ, ਕਾਫੀ ਦੇਰ ਤੱਕ ਠੰਡਾ ਰਹੂਗਾ ਕਿਉਂਕਿ ਬੈਗ 'ਚ ਪਾਇਆ ਹੋਇਆ ਪਿੱਛੇ ਬਲੈਡਰ ਜਿਹਾ ਹੁੰਦਾ ਛੋਟਾ ਜਿਹਾ। ਕਰਦੇ ਹਾਂ ਗੱਲਾਂ ਬਾਤਾਂ ਆਪਾਂ ਸਫ਼ਰ ਦੀਆਂ ਤੇ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।
ਨਵੇਂ ਹੈਲਮਟ ਦੇ ਉੱਪਰ ਨਵੇਂ ਸਿਰੋਂ ਮਾਈਕ ਦੀ ਜਿਹੜੀ ਸੈਟਅਪ ਕੀਤੀ ਹੈ ਅਤੇ ਹਾਲੇ ਤੱਕ ਸੈੱਟ ਨਹੀਂ ਹੋਣ ਡਈ। ਆਵਾਜ਼ ਹੈ ਜਿਹੜੀ ਜਾਂ ਕਲੀਅਰ ਨਹੀਂ ਆ ਰਹੀ ਅਤੇ ਜਾਂ ਬਿਲਕੁਲ ਬੰਦ ਹੋ ਜਾਂਦੀ ਹੈ। ਇਸ ਕਰਕੇ ਇਸ ਵਾਰ ਵੀ ਜਿੰਨੀਆਂ ਵੀ ਬਾਈਕ ਦੇ ਉੱਪਰ ਵੀਡੀਓ ਬਣਨਗੀਆਂ, ਉਹਨਾਂ ਦੇ ਉੱਪਰ ਓਵਰ ਵੋਇਸ ਹੀ ਕਰਨੀ ਪੈਣੀ ਹੈ। ਅਤੇ ਹੁਣ ਆਪਾਂ ਸਵਾ ਕੁ ਛੇ ਹੋ ਗਏ ਆ ਸਵੇਰ ਦੇ ਅਤੇ ਆਪਣੀ ਤਿਆਰੀ ਆ ਹੁਣ padri pass ਵੱਲ ਨੂੰ, ਅਤੇ ਚੱਲਦੇ ਹਾਂ ਆਪਾਂ। ਹੁਣ ਮਿਲਦੇ ਹਾਂ, ਸਭ ਤੋਂ ਪਹਿਲਾਂ ਵੇਦ ਪ੍ਰਕਾਸ਼ ਜੀ ਆਪਾਂ ਨੂੰ ਮਿਲਣਗੇ ਹਾਈਵੇ ਨੰਬਰ ਚੁਰੰਜਾ 'ਤੇ, ਅਤੇ ਉਸ ਤੋਂ ਬਾਅਦ ਸੁਖਵਿੰਦਰ ਜੀ ਆਪਾਂ ਨੂੰ ਪਠਾਨਕੋਟ ਮਿਲਣਗੇ। ਅਤੇ ਨਾਲ ਦੀ ਨਾਲ ਬਾਰਿਸ਼ ਵੀ ਮਿਲ ਸਕਦੀ ਹੈ, ਮਾਹੌਲ ਬਣਿਆ ਹੋਇਆ ਪੂਰਾ ਬਾਰਿਸ਼ ਦਾ। ਅਤੇ ਸਵੇਰ ਸਵੇਰ ਦਾ ਸਮਾਂ, ਆਪਾਂ ਪਹੁੰਚ ਚੁੱਕੇ ਹਾਂ ਹਾਈਵੇ ਨੰਬਰ ਚੁਰੰਜਾ, ਜਿਹੜਾ ਕਿ ਆਪਣੇ ਪਿੰਡ ਤੋਂ ਕੋਈ ਚਾਰ ਪੰਜ ਕਿਲੋਮੀਟਰ ਦੀ ਦੂਰੀ 'ਤੇ ਲੰਘਦਾ, ਅੰਮ੍ਰਿਤਸਰ ਬਠਿੰਡਾ ਰੋਡ। ਅਤੇ ਇੱਥੇ ਆਪਾਂ ਮਿਲਣ ਦਾ ਜਿਹੜਾ ਸੀਗਾ, ਸੋਨੀ ਜੀ ਨੇ ਜੀਰੇ ਤੋਂ ਚੱਲਣਾ ਅਤੇ ਮੈਂ ਪਹੁੰਚ ਗਿਆ ਹੋਇਆ। ਵੇਦ ਪ੍ਰਕਾਸ਼ ਸੋਨੀ ਹਜੇ ਪਹੁੰਚਿਆ ਨਹੀਂ ਗਾ ਅਤੇ ਪਹੁੰਚਣ ਵਾਲਾ ਹੀ ਹੋਣਾ ਥੋੜ੍ਹੀ ਦੇਰ ਤੱਕ, ਕਿਉਂਕਿ ਮੈਂ ਜਦੋਂ ਚੱਲਣ ਲੱਗਾ ਉਹਨੂੰ ਮੈਸੇਜ ਕਰਤਾ ਸੀਗਾ ਕਿ ਮੈਂ ਚੱਲ ਪਿਆ ਹੋਇਆ। ਅਤੇ ਆਪਾਂ ਉਹਨੂੰ ਕਾਰ ਲਾ ਕੇ ਅਤੇ ਪੁੱਛਦੇ ਹਾਂ। ਆਪਣੇ ਸਫ਼ਰਾਂ ਦੇ ਤਿੰਨਾਂ ਸਾਥੀਆਂ ਵਿੱਚੋਂ ਆਪਣਾ ਜਿਹੜਾ ਪਹਿਲਾ ਸਾਥੀ ਆ ਵੇਦ ਪ੍ਰਕਾਸ਼ ਸੋਨੀ, ਉਹ ਆਪਣੇ ਦਰਮਿਆਨ ਪਹੁੰਚ ਚੁੱਕਾ। ਅਤੇ ਬਠਿੰਡੇ ਪਠਾਨਕੋਟ ਦੇ ਵਿੱਚ ਆਪਾਂ ਨੂੰ ਮਿਲੂਗਾ ਸੁਖਵਿੰਦਰ। ਅਤੇ ਹੁਣ ਇੱਥੋਂ ਅਸੀਂ ਦੋਨੇ ਜਾਣੇ ਆਪਣੀ ਰਾਈਡ ਆ ਜਿਹੜੀ ਸਟਾਰਟ ਕਰਾਂਗੇ।
ਚਲੋ ਜੀ ਵੀਰ ਜੀ, ਲੋ ਜੀ ਪਿਆਰਿਓ, ਅੰਮ੍ਰਿਤਸਰ ਟੱਪ ਕੇ ਕੱਥੂ ਨੰਗਲ ਨੰਗਲ ਤੋਂ ਵੀ ਚਾਰ ਪੰਜ ਕਿਲੋਮੀਟਰ ਆਪਾਂ ਅੱਗੇ ਥੋੜੀ ਖਿਲਾਰ ਲਈ ਇੱਥੇ। ਇੱਕ ਤਾਂ ਸਾਡਾ ਸਾਥੀ ਉਹਨਾਂ ਲੋਕੇਸ਼ਨ ਨਹੀਂ ਸ਼ੇਅਰ ਕੀਤੀ ਸੀ, ਉਹਦੇ ਨਾਲ ਫੋਨ ਤੇ ਗੱਲ ਕਰਨੀ ਸੀ ਵੀ ਕਿੱਥੇ ਆ ਗਿਆ। ਸੁਖਵਿੰਦਰ ਸਿੰਘ ਚੰਡੀਗੜ੍ਹ ਵਾਲਾ, ਉਹ ਆ ਗਿਆ ਹੋਇਆ ਹੁਸ਼ਿਆਰਪੁਰ। ਇੱਥੋਂ ਸਾਡੀ ਹੈਗੀ ਨੱਬੇ ਕਿਲੋਮੀਟਰ ਵਾਟ ਤੇ ਉਹਦੀ ਲਗਭਗ ਸੌ ਦੇ ਪਲੱਸ ਹੋਣੀ ਆ ਥੋੜੀ ਬਹੁਤ। ਤੇ ਇਕੱਠੇ ਜੇ ਪਹੁੰਚ ਜਾਂਗੇ। ਚੰਗੀ ਚੱਲ ਰਹੀ ਆ ਰਾਈਡ, ਮੌਸਮ ਵੀ ਸਾਥ ਦੇ ਰਿਹਾ। ਇੱਥੇ ਨਾਲੇ ਚਾਹ ਲਿਆਂਦੀ ਸੀ ਘਰੋਂ, ਉਹ ਕੇਤਲੀ ਦੇ ਵਿੱਚ ਚਾਹ ਪੀ ਲਈ ਆ ਤੇ ਹੁਣ ਛਕਾਂਗੇ ਪ੍ਰਸ਼ਾਦੇ ਇਕੱਠੇ ਪਠਾਨਕੋਟ ਟੱਪ ਕੇ।
ਦੋਸਤੋ, ਮੈਂ ਤੇ ਸੋਨੀ ਪਠਾਨਕੋਟ ਲਗਭਗ ਅਸੀਂ ਨੰਗਾ ਵਾਲੇ ਪਾਸੇ ਨੂੰ ਆ ਲੰਘ ਰਹੇ ਆ ਤੇ ਇਧਰ ਆਪਣੇ ਪਿੱਛੇ ਬੋਰਡ ਲੱਗਾ ਹੋਇਆ ਜਿਹਤੇ ਲਿਖਿਆ ਹੋਇਆ ਤੁਹਾਡੀ ਯਾਤਰਾ ਸਫਲ ਹੋਵੇ, ਤੇ ਯਾਤਰਾ ਸਫਲ ਹੋ ਰਹੀ ਆ। ਬੋਰਡ ਤੇ ਜੇ ਖੱਬੇ ਪਾਸੇ ਨੂੰ ਜਾਵਾਂਗੇ, ਉਹ ਸਾਹਮਣੇ ਉਹਦਾ ਜਲੰਧਰ ਚੰਡੀਗੜ੍ਹ, ਇਧਰਲੇ ਪਾਸੇ ਸੁਖਵਿੰਦਰ ਨੇ ਆਉਣਾ, ਤੇ ਇਧਰ ਨੂੰ ਚਲੇ ਜਾਵਾਂਗੇ ਜੰਮੂ ਤੇ ਅੰਮ੍ਰਿਤਸਰ। ਤੇ ਆਪਾਂ ਜਾਣਾ ਹੈਗਾ ਇੱਧਰ ਨੂੰ, ਇਹੀ ਰੋਡ ਮਕਲੋੜਗੰਜ ਨੂੰ ਚਲਾ ਜਾਂਦਾ ਤੇ ਰਸਤੇ 'ਚ ਰੋਡ ਨੂੰ ਆਪਾਂ ਛੱਡ ਕੇ ਖੱਬੇ ਹੋ ਜਾਂਗੇ ਤੇ ਡਲਹੌਜੀ ਵੱਲ ਨੂੰ ਚਲੇ ਜਾਵਾਂਗੇ, ਤੇ ਆਪਾਂ ਡਲਹੌਜੀ ਵਾਲਾ ਰੋਡ ਫੜਨਾ। ਬਾਰਿਸ਼ ਹੋ ਰਹੀ ਆ, ਕਦੇ ਰੁਕ ਜਾਂਦੀ ਆ, ਕਦੇ ਆ ਜਾਂਦੀ ਆ। ਰੇਨ ਸ਼ਟਰ ਵਗੈਰਾ ਪੈ ਗਏ ਹੋਏ ਆ ਤੇ ਹੌਲੀ ਹੌਲੀ ਇਸੇ ਤਰ੍ਹਾਂ ਮੈਨੂੰ ਲੱਗਦਾ ਕਿ ਬਾਰਿਸ਼ ਨੇ ਸਾਰੀ ਦਿਹਾੜੀ ਪਿੱਛਾ ਛੱਡਣਾ ਨਹੀਂਗਾ ਸਾਡਾ। ਬੱਦਲ ਇੱਧਰ ਨੂੰ ਜ਼ਿਆਦਾ ਤੇ ਇੱਧਰ ਨੂੰ ਘੱਟ ਆ, ਹੋ ਸਕਦਾ ਕਿ ਅੱਗੇ ਬਾਰਿਸ਼ ਥੋੜੀ ਜਿਹੀ ਘੱਟ ਜੇ। ਤੇ ਹੁਣ ਅਸੀਂ ਥੋੜਾ ਜਿਹਾ ਅੱਗੇ ਜਾ ਕੇ ਰੁਕਾਂਗੇ, ਸੁਖਵਿੰਦਰ ਦੀ ਵੇਟ ਕਰਾਂਗੇ। ਉਹ ਸਾਡੇ ਤੋਂ ਲਗਭਗ ਪੰਜਾਹ ਮਿੰਟ ਪਿੱਛੇ ਆ। ਉਹ ਚੰਡੀਗੜ੍ਹ ਤੋਂ ਚੱਲਿਆ ਸੀ, ਉਹਦਾ ਥੋੜੀ ਦੂਰੀ ਵੀ ਸਾਡੇ ਨਾਲੋਂ ਜ਼ਿਆਦਾ ਹੀ ਤੇ ਚੱਲਿਆ ਵੀ ਤਕਰੀਬਨ ਵੀਹ ਮਿੰਟ ਬਾਅਦ 'ਚ ਸੀਗਾ। ਤੇ ਥੋੜਾ ਜਿਹਾ ਅੱਗੇ ਜਾ ਕੇ ਕੋਈ ਚੰਗੀ ਜਗ੍ਹਾ ਵੇਖ ਕੇ ਉੱਥੇ ਰੁਕਦੇ ਆ ਤੇ ਫਿਰ ਜਦੋਂ ਆ ਗਿਆ ਤੇ ਫਿਰ ਬ੍ਰੇਕਫਾਸਟ ਕਰਾਂਗੇ ਇਕੱਠੇ। ਬ੍ਰੇਕਫਾਸਟ ਅਸੀਂ ਘਰਾਂ ਤੋਂ ਬਣਾ ਕੇ ਲਿਆਏ ਹਾਂ। ਧੰਨਵਾਦ ਹੈ ਜੀ। ਪਠਾਨਕੋਟ ਤੋਂ ਆਪਾਂ ਡਲਹੌਜੀ ਰੋਡ ਤੇ ਚੜ੍ਹ ਗਏ ਆ। ਬਾਰਿਸ਼ ਹੁਣ ਰੁਕੀ ਆ ਤੇ ਸੁਖਵਿੰਦਰ ਪਿੱਛੇ ਮੁਕੇਰੀਆਂ ਦੇ ਕੋਲੇ ਰੁਕਿਆ ਹੋਇਆ ਸੀਗਾ ਬਾਰਿਸ਼ ਦਾ ਕਰਕੇ। ਬਾਰਿਸ਼ ਨੂੰ ਜ਼ਿਆਦਾ ਤੇਜ਼ ਆ ਗਈ ਸੀਗੀ ਤੇ ਅਸੀਂ ਜਦੋਂ ਰੁਕੇ ਆ, ਅਸੀਂ ਸਿਰਫ ਸੁਖਵਿੰਦਰ ਲਈ ਰੁਕੇ ਸੀਗੇ। ਬਾਰਿਸ਼ ਹਲਕੀ ਹਲਕੀ ਹੋ ਰਹੀ ਸੀ, ਪਰ ਅਸੀਂ ਤੁਰੇ ਜਾ ਰਹੇ ਸੀ ਰੇਨ ਸ਼ਟਰ ਵਗੈਰਾ ਪਾ ਕੇ। ਜ਼ਿਆਦਾ ਤੇਜ਼ ਬਾਰਿਸ਼ ਨਾ ਹੋਵੇ ਤੇ ਫਿਰ ਤੁਰਨ 'ਚ ਕੋਈ ਦਿੱਕਤ ਨਹੀਂ ਹੁੰਦੀ, ਪਰ ਜਦੋਂ ਜ਼ਿਆਦਾ ਬਾਰਿਸ਼ ਆ ਜੇ ਫਿਰ ਰੁਕਣਾ ਪੈਂਦਾ। ਤੇ ਇੱਥੇ ਆ ਬਾਈ ਜੀ ਹੁਣਾਂ ਦਾ ਦੁਰਗਾ ਸ਼ਿਵ ਸ਼ਕਤੀ ਇੰਟਰਪ੍ਰਾਈਜ਼ਸ, ਟਾਈਲਾਂ ਦੀਆਂ ਦੁਕਾਨਾਂ, ਸੈਂਟਰੀ ਦੀ ਦੁਕਾਨ ਆ। ਇੱਥੇ ਆ ਇੱਕ ਦੁਕਾਨ ਬੰਦ ਸੀਗੀ ਤੇ ਇਹਦੇ ਅੱਗੇ ਅਸੀਂ ਆਪਦੇ ਡੇਰੇ ਲਾਏ ਆ। ਤੇ ਵੇਦ ਪ੍ਰਕਾਸ਼ ਜੀ ਸੋਨੀ ਤੇ ਅਸੀਂ ਬ੍ਰੇਕਫਾਸਟ ਕਰ ਲਿਆ ਹੋਇਆ, ਕਿਉਂਕਿ ਹੁਣ ਅਸੀਂ ਸੁਖਵਿੰਦਰ ਦੀ ਵੇਟ ਨਹੀਂ ਕਰ ਸਕਦੇ ਸੀਗੇ। ਬਹੁਤ ਜ਼ਿਆਦਾ ਭੁੱਖ ਲੱਗੀ ਸੀ ਤੇ ਟਾਈਮ ਮੈਨੂੰ ਲੱਗਦਾ ਬਾਰਾਂ ਵੱਜਣ ਵਾਲੀ ਹੈ ਤੇ ਉਹਦੇ ਜੋਗਾ ਸਮਾਨ ਪਿਆ ਹੋਇਆ, ਜਦੋਂ ਆਊਗਾ ਤੇ ਇੱਥੋਂ ਬ੍ਰੇਕਫਾਸਟ ਕਰਕੇ ਚੱਲ ਪਾਂਗੇ। ਤੇ ਉਹਨਾਂ ਨੂੰ ਪੁੱਛਦੇ ਆ ਪਹਿਲਾਂ ਵੀ ਕਿੱਥੇ ਆਇਆ। ਸਵਾਗਤ ਆ ਜੀ, ਸਵਾਗਤ ਹੈ ਚੰਡੀਗੜ੍ਹ ਤੋਂ ਮੀਂਹ 'ਚ ਭਿੱਜਦੇ ਹੋਏ। ਆਪਣੀ ਜਿਹੜੀ ਇੱਧਰ ਨੂੰ ਰਾਈਡ ਹੁੰਦੀ ਆ, ਮੀਂਹ 'ਚ ਭਿੱਜਣ ਵਾਲੀ ਹੋਈ ਹੁੰਦੀ ਆ।
ਸ਼ੁਰੂਆਤ ਹੀ ਹੈ ਲੇਖਾ ਜੋਖਾ ਹੀ ਮੀਂਹ ਵਾਲਾ ਹੀ ਆਪਣੇ ਦਾ।
ਆ ਜਾਓ ਸੁਖਵਿੰਦਰ ਜੀ ਚੰਡੀਗੜ੍ਹ ਤੋਂ ਆਪਣੇ ਮੁਬਾਰਕ ਚਰਨ ਲੈ ਕੇ ਸਾਡੇ ਕੋਲੇ ਪਹੁੰਚ ਚੁੱਕੇ ਆ ਤੇ ਅਸੀਂ ਇਹਨਾਂ ਦਾ ਪੁਰਜੋਰ ਸਵਾਗਤ ਕਰਦੇ ਆ।
ਸਭ ਮੁਬਾਰਕ ਟਾਇਰ ਲੈ ਕੇ।
ਮੁਬਾਰਕ ਟਾਇਰ ਲੈ ਕੇ, ਹਾਂਜੀ, ਮੁਬਾਰਕ ਟਾਇਰ ਵੀ ਨਾਲ ਲੈ ਕੇ ਆਏ ਆ ਤੇ ਮੁਬਾਰਕ ਟਾਇਰ ਨਵੇਂ ਪਵਾਏ ਆ ਲੱਗਦਾ। ਹਾਂਜੀ, ਥੱਲੇ ਉਤਰ ਕੇ ਜੱਫੀ ਪਾਈ ਹੈ ਚੰਗੀ ਤਰ੍ਹਾਂ। ਵਾਹ ਜੀ ਵਾਹ, ਆ ਸੋਨੀ ਵੀਡੀਓ ਬਣਾ ਸਕਦੇ। ਬਹੁਤ ਚਿਰ ਬਾਅਦ ਜੱਫੀ ਪੈਣ ਲੱਗੀ ਸਾਡੀ, ਬਹੁਤ ਚਿਰ ਬਾਅਦ।
ਵਾਹ ਜੀ ਵਾਹ, ਵਾਹ ਜੀ ਵਾਹ, ਸਫਰੀ ਸਾਹਿਬ, ਸਫਰੀ ਸਾਹਿਬ।
ਗਿੱਲੀ ਹੋਈ ਆਉਂਦੇ, ਗਿੱਲੀ ਹੋਈ ਆਉਂਦੇ। ਕਿਆ ਬਾਤ, ਕਿਆ ਬਾਤ।
ਇਹ ਟਾਈਮ ਬਾਅਦ ਸਾਡੇ ਸਫਰੀ ਸਾਹਿਬ ਦੇ ਮੇਲੇ ਹੋਏ ਆ। ਸਪੀਤੀ ਦੀ ਰਾਈਡ ਤੋਂ ਬਾਅਦ ਫੇਰ ਜਾ ਕੇ ਹੁਣ ਮਿਲਿਆ ਆਪਾਂ
ਸਪੀਤੀ ਬਾਤ ਨਹੀਂ, ਆਪਾਂ ਕੀਤੀ ਸੀਗੀ ਚਾਂਸਲ ਪਾਸ ਪਿਛਲੇ ਸਾਲ, ਇੰਨਾ ਇਸੇ ਮਹੀਨੇ ਸਾਲ ਬਾਅਦ
ਚਾਂਸਲ ਪਾਸ ਤੋਂ। ਹਾਂ, ਆਹੀ ਇਹ ਕਿਸਮਤ 'ਚ ਹੀ ਲਿਖਿਆ, ਆਪਾਂ ਗਿੱਲੇ ਹੋ ਕੇ ਮਿਲਣਾ।
ਗਿੱਲੇ ਹੋ ਗਏ, ਉਹਦੇ ਵੀ ਗਿੱਲੇ ਹੋ ਗਏ ਸੀ।
ਵਾਹ ਜੀ,
ਤੇ ਇਹਨਾਂ ਬਾਰੇ ਜ਼ਿਕਰ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਕਿ ਦੁਬਾਰਾ ਦੱਸਾਂ?
ਨਹੀਂ ਨਹੀਂ,
ਇਹਨਾਂ ਨੂੰ ਵੀ ਤੁਸੀਂ ਹੁਣ ਤਾਂ ਜਾਣਦੇ ਹੀ ਹੋ।
ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਜੀ। ਮੈਨੂੰ ਮੈਨੂੰ ਪਤਾ ਲੱਗ ਗਿਆ ਤੁਹਾਡਾ ਬਾਈਕ ਦੀ ਤੁਹਾਡੀ ਵੀਡੀਓ ਸਾਰੀਆਂ ਦੇਖ ਲਈਆਂ ਮੈਂ।
ਇਹ ਤੇ ਮੇਰੀ ਮਿਹਰਬਾਨੀ ਹੈ।
ਹਾਂਜੀ ਹਾਂ, ਤੇ ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ। ਤੇ ਮੈਂ ਤੁਹਾਡੇ ਲਈ ਨਾ ਇੱਕ ਸਪੈਸ਼ਲ ਗਿਫਟ ਲੈ ਕੇ ਆਇਆ, ਹੁਣੇ ਦੇਵਾਂ ਕਿ ਉੱਥੇ ਦੇਵਾਂ?
ਧੰਨਵਾਦ, ਸ਼ੁਕਰੀਆ, ਸ਼ੁਕਰੀਆ। ਨਹੀਂ ਨਹੀਂ, ਉੱਥੇ ਹੀ ਕਰ।
ਅਜੇ ਤਾਂ ਫਿਰ ਗਿੱਲੇ ਗਿੱਲੇ ਹੀ ਦੇ ਦਈਏ।
ਗਿੱਲੇ ਗਿੱਲੇ ਦੇ ਦੀ। ਮੈਨੂੰ ਵੀ ਪਹਿਲੀ ਰਾਈਡ ਤੇ ਇਹਨਾਂ ਨੇ ਗਿਫਟ ਦਿੱਤੀ ਸੀ। ਹੁਣ ਤੁਸੀਂ ਇੰਜ ਕਰੋ ਵੀ ਪ੍ਰਸ਼ਾਦਾ ਛਕ ਲਓ, ਠੀਕ ਹੈ ਜੀ।
ਠੀਕ ਹੈ, ਠੀਕ।
ਤੇ ਪ੍ਰਸ਼ਾਦਾ ਰੱਖਿਆ ਆ, ਚਲੋ ਹੁਣ ਉਹ ਗਰਮ ਤਾਂ ਨਹੀਂ ਹੋਣਾਗਾ।
ਕੋਈ ਨੀ, ਕੰਮ ਲੋੜ।
ਤੇ ਹਾਂ, ਹੱਥੋਂ ਟੂਟੀ ਚੱਲੀ ਜਾਂਦੀ ਆ ਉਹ ਉੱਪਰੋਂ, ਕੁਦਰਤੀ ਟੂਟੀ, ਉਹ ਟੂਟੀ ਗੁੱਠ ਤੇ ਚੱਲੀ ਜਾਂਦੀ ਆ ਪਾਣੀ, ਜਿੱਥੋਂ
ਹੱਥ ਪਾਣੀ ਨਾਲ ਧੋ ਲਓ।
ਆ ਬੱਲੇ ਬੱਲੇ,
ਜਿੱਥੇ ਸੰਘਣੀ ਜੀ ਧਾਰ ਦੀ ਹੁੰਦੀ ਉੱਥੇ ਹੱਥ ਧੋ ਲਓ।
ਹਾਂ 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 ਹਾਂ।
ਦੋਸਤੋ, ਸਵੇਰ ਦਾ ਪ੍ਰਸ਼ਾਦਾ ਪਾਣੀ ਛਕ ਕੇ, ਬ੍ਰੇਕਫਾਸਟ ਕਰਕੇ ਤੇ ਆਪਣਾ ਹੁਣ ਸਫ਼ਰ ਅੱਗੇ ਵੱਲ ਨੂੰ ਜਾਰੀ ਰਹੂਗਾ। ਬਾਰਿਸ਼ ਕਾਫੀ ਹੋਈ ਹੈ, ਸਾਨੂੰ ਤਕਰੀਬਨ ਦੋ ਘੰਟੇ ਲੇਟ ਕਰਤਾ ਬਾਰਿਸ਼ ਨੇ, ਪਰ ਮੌਸਮ ਵਧੀਆ ਹੋ ਗਿਆ, ਬਹੁਤ ਸੋਹਣਾ ਹੋ ਗਿਆ ਮੌਸਮ। ਤੁਸੀਂ ਦੇਖ ਸਕਦੇ ਹੋ, ਇਹੋ ਜਿਹੇ ਮੌਸਮ ਦੇ ਵਿੱਚ ਸਫ਼ਰ ਕਰਨ ਦਾ ਪੂਰਾ ਆਨੰਦ ਆਉਂਦਾ ਹੈ। ਅੱਗੇ ਹਲਕੀ ਹਲਕੀ ਜਿਹੜੀ ਬੂੰਦਾਬਾਂਦੀ ਹੋ ਰਹੀ ਹੈ, ਪਰ ਇੰਨੀ ਕੁ ਬੂੰਦਾਬਾਂਦੀ ਦੇ ਵਿੱਚ ਸਫ਼ਰ ਕਰਨਾ ਕੋਈ ਔਖਾ ਕੰਮ ਨਹੀਂ। ਹੁਣ ਇੱਕ ਚਾਹ ਦੀ ਛਾਂ ਅੱਗੇ ਜਾ ਕੇ ਥੋੜ੍ਹਾ ਰੁਕਾਂਗੇ ਕਿਤੇ, ਘੰਟੇ ਕੁ ਤੱਕ ਰੋਟੀ ਪਾਣੀ ਥੱਲੇ ਹੋ ਜਾਊਗਾ ਅਤੇ ਉਸ ਤੋਂ ਬਾਅਦ ਇੱਕ ਚਾਹ ਦਾ ਪਿਆਲਾ ਲੈ ਕੇ ਫਿਰ ਅੱਗੇ ਸਫ਼ਰ ਆਪਣਾ ਜਾਰੀ ਰਹੂਗਾ। ਸੰਭਾਵਨਾ ਹੈਗੀ ਹੈ ਜੇ ਡਿੱਕਾ ਡੋਲਾ ਕੋਈ ਨਾ ਲੱਗਾ ਤਾਂ ਸ਼ਾਮ ਤੱਕ ਆਪਾਂ padri pass ਦੇ ਨੇੜੇ ਤੇੜੇ ਪਹੁੰਚ ਜਾਂਗੇ। ਅੱਜ ਆਪਾਂ padri pass ਤਾਂ ਨਹੀਂ ਜਾਵਾਂਗੇ, ਪਰ ਆਪਾਂ ਉਹਦੇ ਨੇੜੇ ਤੇੜੇ ਜਾ ਕੇ ਕਿਤੇ ਰੁਕ ਜਾਂਗੇ ਕਿ ਰੂਮ ਲੈ ਕੇ, ਅਤੇ ਕੱਲ੍ਹ ਨੂੰ ਸੁਬਾਹ ਆਪਾਂ ਪ- padri pass ਕਰਕੇ ਜੇ ਲੋਟ ਲੱਗਾ ਤਾਂ ਅਗਲੇ ਪਾਸੇ ਛ- ਛੱਤਰਗਾਲਾ ਵੱਲ ਨੂੰ, ਅਤੇ ਨਹੀਂ ਤਾਂ ਫਿਰ ਵਾਪਸੀ ਫਿਰ ਆ ਕੇ ਉੱਥੇ ਹੀ ਰਹਿ ਪਾਂਗੇ ਅਤੇ ਪਰਸੋਂ ਆਪਣੀ ਵਾਪਸੀ ਆ, ਕਿਉਂਕਿ ਬੜੀ ਲੰਮੀ ਰਾਈਡ ਨਹੀਂ ਹੈਗੀ, ਛੋਟੀ ਰਾਈਡ ਹੀ ਆ।
ਲਓ ਜੀ ਪਿਆਰਿਓ, ਟਾਈਮ ਇੱਕ ਤੋਂ ਵੀ ਉੱਪਰ ਹੋ ਗਿਆ ਤੇ ਆਪਾਂ ਚਾਹ ਚਾਹ ਕਰਦਾ ਸੀ ਸਾਡਾ ਵੀਰ ਸੁਖਵਿੰਦਰ। ਪਹਿਲਾਂ ਉਹਨੂੰ ਪ੍ਰਸ਼ਾਦੇ ਪ੍ਰਸ਼ਾਦੇ ਤਾਂ ਕਾਫੀ ਸੀ ਨਾ ਸੀਗੇ, ਰੋਟੀਆਂ ਹੋਰ ਵੀ ਸੀਗੀਆਂ, ਉਹਨਾਂ ਨੇ ਪੂਰਾ ਆ ਗਿਆ ਕੰਮ, ਦੁਬਾਰਾ ਪੁੱਛਿਆ ਹੀ ਨਹੀਂ ਵੀ ਹੋਰ ਚਾਹੀਦੀ ਕਿ ਨਹੀਂ ਚਾਹੀਦੀ।
ਹੂੰ ਤਿੰਨ ਸੰਜੋਗਾ ਛੱਡਿਆ ਹੀ ਨਹੀਂ।
ਲਓ ਜੀ ਚਾਹ ਆ ਗਈ ਹੈ, ਚਾਹ ਆ ਗਈ, ਚਾਹ, ਕੀ ਬਾਤ ਹੈ।
ਲੋ ਚਾਹ ਆ ਗਈ। ਆਹਾ, ਚੰਡੀਗੜ੍ਹ ਤੋਂ ਬਾਅਦ ਹੁਣ ਜਾ ਕੇ ਪਹਿਲੀ ਚਾਹ ਨਸੀਬ ਹੋਈ ਹੈ।
ਚਟਿਆਈ ਘੱਟ ਆ ਸੱਜਣ ਜੀ,
ਲਓ ਜੀ, ਬਹੁਤ ਬਹੁਤ ਮੁਬਾਰਕਾਂ ਸੋਨੀ ਜੀ ਤੁਹਾਨੂੰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਬਾਈਕ ਦੀਆਂ, ਨਵੀਂ ਰਾਈਡਰ
ਚਾਹ 'ਚ ਚਟਿਆਈ ਘੱਟ ਆ,
ਨਵੀਂ ਰਾਈਡ ਦੀ ਪਹਿਲੀ
ਕਮਿਊਨਿਟੀ ਜੁਆਇਨ ਕਰਨ ਦੀਆਂ ਔਰ ਸਾਡਾ ਇਹ tarsem ਸਫਰੀ ਹੈ, ਜਿਨ੍ਹਾਂ ਨਾਲ ਕਿ ਮਤਲਬ ਕਈ ਸਾਲਾਂ ਤੋਂ ਆਪਾਂ
ਹਾਂ।
ਬੜੇ ਘਰ ਜਾੜਦੇ ਨੇ ਆ
ਜੁੜੇ ਆ। ਇੱਕ ਰਹਿੰਦਾ ਖੋਂਦਾ ਘਰ ਆ ਜਾੜਦਾ, ਚੰਗਾ ਭਲਾ ਕਬੀਲਦਾਰ ਬੰਦਾ ਰਾਈਡਰ ਬਣਾ।
ਆ ਇਹਦੇ ਕਰਕੇ ਮੈਨੂੰ ਬਹੁਤ ਵਾਰ ਗਾਲਾਂ ਪਈਆਂ ਘਰੋਂ,
ਕਿਹਦੇ ਘਰ ਮੇਰੇ ਘਰ।
ਮੇਰੇ ਕਰਕੇ ਇਹਨੂੰ।
ਉਹ ਭਰਾਵਾ ਪਹਾੜਾਂ ਦਾ ਮੱਥਾ ਲਵਾ ਮਾਰਿਆ, ਚੰਗਾ ਭਲਾ ਦੁਕਾਨਦਾਰੀ ਬੰਦਾ ਕਰਦਾ ਸੀ।
ਤੁਹਾਨੂੰ ਚਾਰ ਘਰਾਂ ਦੇ ਟਾਂਕੇ ਲਾ ਕੇ ਤੇ ਚਾਰ ਰੁਪਈਏ ਵੀ ਬਣਾਏ ਹੋਣੇ। ਚਲ ਬਾਹਲਾ ਨਾ ਚੇਤਾ ਕਰਾ, ਮੋੜੀ ਨਾ ਜਾਵੇ ਕਿਤੇ।
ਮੈਨੂੰ ਤਾਂ ਬਲਜਿੰਦਰ ਟੂ ਜਾ
ਬਲਜਿੰਦਰ ਰੂੜੀ ਕਦੇ ਵੀ ਗਿਆ। ਇਸ ਜਗ੍ਹਾ ਤੇ ਆ ਕੇ ਪੰਜਾਬ ਦੀ ਹੱਦ ਸਮਾਪਤ ਹੁੰਦੀ ਹੈ। ਇਦੋਂ ਥੋੜ੍ਹਾ ਜਿਹਾ ਪਿੱਛੇ ਸ਼ਹਿਰ ਹੈਗਾ ਦਨੇਰਾ, ਜਿਹੜਾ ਪੰਜਾਬ ਦਾ ਆਖਰੀ ਸ਼ਹਿਰ ਆ, ਛੋਟਾ ਜਿਹਾ ਕਸਬਾ। ਅਤੇ ਇੱਥੋਂ ਆਪਾਂ ਹੁਣ ਹਿਮਾਚਲ 'ਚ ਦਾਖਲ ਹੋ ਜਾਂਗੇ। ਅਗਲੇ ਪਾਸੇ ਥੋੜ੍ਹਾ ਜਿਹਾ ਦੂਰ ਜਾ ਕੇ ਅੱਗੇ ਵੱਡੇ ਬੋਰਡ ਵੀ ਆਉਣਗੇ ਅਤੇ ਇਹ ਤੋਂ ਬਾਅਦ ਆਪਾਂ ਹਿਮਾਚਲ। ਆਹ ਦੇਖੋ ਜੀ, ਇਹ ਆਖਰੀ ਬੋਰਡ ਆ ਪੰਜਾਬ ਦਾ ਅਤੇ ਅੱਗੇ ਆਪਾਂ ਹਿਮਾਚਲ 'ਚ ਦਾਖਲ ਹੋ ਜਾਂਗੇ। ਹੁਣ punjabi 'ਚ ਲਿਖੇ ਹੋਏ ਬੋਰਡ ਸਮਾਪਤ ਹੋ ਜਾਣਗੇ ਅਤੇ ਅੱਗੇ ਹਿੰਦੀ 'ਚ ਲਿਖੇ ਹੋਏ ਬੋਰਡ ਆਉਣਗੇ। ਅਤੇ ਇੱਧਰ ਨੂੰ ਆਉਂਦਿਆਂ ਮਤਲਬ ਕਾਫੀ ਅੱਗੇ ਤੱਕ ਪਹਾੜਾਂ ਤੱਕ ਅੰਦਰ ਤੱਕ ਜਿਹੜਾ ਪੰਜਾਬ ਦੀ ਹੱਦ ਹੈਗੀ ਹੈ। ਔਰ ਇੱਥੋਂ ਲਗਭਗ ਚਾਲੀ ਪੰਤਾਲੀ ਕਿਲੋਮੀਟਰ ਹੀ ਰਹਿ ਜਾਂਦਾ ਡਲਹੌਜੀ। ਤਾਂ ਡਲਹੌਜੀ ਮੇਰੇ ਹਿਸਾਬ ਨਾਲ ਸਭ ਤੋਂ ਨੇੜੇ ਦੀ ਹਿੱਲ ਆ ਪੰਜਾਬ ਤੋਂ ਹਿਮਾਚਲ ਪ੍ਰਦੇਸ਼ ਦੇ ਵਿੱਚ। ਮੌਸਮ ਦੇਖੋ ਤੁਸੀਂ ਕਿਸ ਤਰ੍ਹਾਂ ਬਹੁਤ ਸੋਹਣੇ ਸੋਹਣਾ ਬਣਿਆ ਹੋਇਆ, ਬੱਦਲਵਾਲੀ ਹੈ ਅਤੇ ਹਵਾ ਠੰਡੀ ਠੰਡੀ ਆ ਰਹੀ ਹੈ। ਹਿਮਾਚਲ ਦੇ ਵਿੱਚ ਐਂਟਰ ਕਰਦੇ ਹੀ ਕੁਛ ਕੁ ਕਿਲੋਮੀਟਰ ਦਾ ਜਿਹੜਾ ਪੈਚ ਇਸ ਤਰ੍ਹਾਂ ਦੇ ਕੱਚੇ ਪਹਾੜਾਂ ਦਾ ਆਉਂਦਾ, ਜਿੱਥੇ ਥੋੜ੍ਹਾ ਜਿਹਾ ਬਰਸਾਤਾਂ ਦੇ ਵਿੱਚ ਲੰਘਣ ਲੱਗਿਆਂ ਧਿਆਨ ਰੱਖਣਾ ਚਾਹੀਦਾ। ਜੇ ਜ਼ਿਆਦਾ ਬਾਰਿਸ਼ ਹੋ ਰਹੀ ਹੋਵੇ ਤਾਂ ਇੱਥੋਂ ਨਾ ਲੰਘੋ, ਕਿਉਂਕਿ ਇੱਥੇ ਲੈਂਡਸਲਾਈਡ ਹੈ ਜਿਹੜੀ, ਡਲਹੌਜੀ ਨੂੰ ਜਾਂਦਿਆਂ ਸਿਰਫ ਆਹ ਇੱਕ ਪੈਚ ਆਉਂਦਾ ਜਿੱਥੇ ਲੈਂਡਸਲਾਈਡ ਹੈ ਜਿਹੜੀ ਕਾਫੀ ਹੁੰਦੀ ਹੈ। ਤਕਰੀਬਨ ਹੀ ਜਦੋਂ ਬਰਸਾਤਾਂ ਹੋਣਗੀਆਂ ਤਾਂ ਇੱਥੇ ਲੈਂਡਸਲਾਈਡ ਤੁਹਾਨੂੰ ਮਿਲੂਗੀ, ਰੋਡ ਬਲੋਕ ਮਿਲੂਗਾ, ਕਿਉਂਕਿ ਪ ਕੱਚੇ ਪਥਰੀਲੇ ਜਿਹੇ ਪਹਾੜ ਆ ਅਤੇ ਖਿਸਕਦੇ ਜ਼ਿਆਦਾ। ਬੱਦਲਾਂ ਦੀ ਇੱਕ ਆਪਦੀ ਖਾਸ ਉਚਾਈ ਹੁੰਦੀ ਹੈ। ਜਦੋਂ ਅਸੀਂ ਪਹਾੜਾਂ 'ਚ ਸਫ਼ਰ ਕਰਦੇ ਬੱਦਲਾਂ ਦੇ ਪੈਰਲਲ ਆ ਜਾਂਦੇ ਹਾਂ, ਬਰਾਬਰ ਆ ਜਾਂਦੇ ਹਾਂ, ਅਤੇ ਸਾਨੂੰ ਇਸ ਤਰ੍ਹਾਂ ਦੀ ਧੁੰਦ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਸਾਹਮਣੇ ਦਿਸੀ। ਇਹਦਾ ਮਤਲਬ ਕਿ ਆਪਾਂ ਹੁਣ ਬੱਦਲਾਂ ਦੇ ਬਿਲਕੁਲ ਵਿੱਚ ਦੀ ਜਿਹੜਾ ਸਫ਼ਰ ਕਰ ਰਹੇ ਹਾਂ। ਇੱਦੋਂ ਥੋੜ੍ਹਾ ਉੱਪਰ ਚਲੇ ਜਾਵਾਂਗੇ ਤਾਂ ਬੱਦਲ ਥੱਲੇ ਰਹਿ ਜਾਣਗੇ ਅਤੇ ਆਪਾਂ ਫਿਰ ਚਾਨਣ 'ਚ ਧੁੰਦ ਤੋਂ ਬਾਹਰ ਚਲੇ ਜਾਵਾਂਗੇ। ਅਤੇ ਜੇ ਇੱਦੋਂ ਥੱਲੇ ਚਲੇ ਜਾਵਾਂਗੇ ਤਾਂ ਤਾਂ ਵੀ ਮੰਨ ਲਾ ਕੇ ਜਿਹੜੇ ਬੱਦਲਾਂ ਤੋਂ ਆਪਾਂ ਬਾਹਰ ਆ ਜਾਂਗੇ ਅਤੇ ਬੱਦਲ ਉੱਪਰ ਚਲੇ ਜਾਣਗੇ। ਅਤੇ ਇਹ ਹੈਗਾ ਜੀ ਬਣੀ ਖੇਤ। ਬਣੀ ਖੇਤ ਤੋਂ ਤਕਰੀਬਨ ਸੱਤ ਕੁ ਕਿਲੋਮੀਟਰ ਰਹਿ ਜਾਂਦਾ ਡਲਹੌਜੀ। ਅਤੇ ਆਪਾਂ ਇੱਥੋਂ ਜਿਹੜਾ ਲੈਫਟ ਆ ਜਿਹੜਾ ਆਪਾਂ ਰਸਤਾ ਲਿਆ, ਇੱਥੋਂ ਦੋ ਰਸਤੇ ਜਾਂਦੇ ਆ। ਇੱਕ ਆਹ ਰਸਤਾ ਜਿਹੜਾ ਆਪਾਂ ਫੜਿਆ, ਇਹ ਥੋੜ੍ਹਾ ਜਿਹਾ ਘੁੰਮ ਕੇ ਜਾਂਦਾ ਦਸ ਕੁ ਕਿਲੋਮੀਟਰ ਦੂਰ ਦੀ, ਪਰ ਇਹ ਰਸਤਾ ਬਹੁਤ ਖੂਬਸੂਰਤ ਆ। ਇੱਕ ਰਸਤਾ ਬਣੀ ਖੇਤ ਤੋਂ ਸਿੱਧਾ ਜਾਂਦਾ ਚਮੇਰਾ ਨੂੰ, ਜਿਹੜਾ ਥੋੜ੍ਹਾ ਸ਼ਾਰਟ ਆ ਅਤੇ ਵੱਡਾ ਵੀ ਆ ਰਸਤਾ, ਅਤੇ ਉਹ ਸਾਰਾ ਭੀੜ ਭੜੱਕੇ ਵਾਲਾ ਟਰੈਫਿਕ ਵਾਲਾ ਰਸਤਾ ਆਹ ਰਸਤਾ ਵੈਸੇ ਉਹ ਵੀ ਖੂਬਸੂਰਤ ਆ, ਪਰ ਮੰਨ ਲਾ ਕਿ ਜੇ ਸਮਝਦਾ ਜੇ ਕਿਸੇ ਨੇ ਚਮੇਰਾ ਜਾਣਾ ਹੋਵੇ ਜਾਂ ਆਉਣਾ ਹੋਵੇ ਤਾਂ ਇੱਕ ਰਸਤੇ ਤੋਂ ਦੀ ਜਾਓ ਅਤੇ ਦੂਜੀ ਰਾਹੀਂ ਆਓ, ਤਾਂ ਕਿ ਦੋਨਾਂ ਰਸਤਿਆਂ ਦੀ ਜਿਹੜੀ ਖੂਬਸੂਰਤੀ ਆ ਉਹ ਦੇਖਣ ਨੂੰ ਮਿਲ ਜਾਂਦੀ ਹੈ। ਇਹ ਰਸਤੇ ਦੀ ਖੂਬਸੂਰਤੀ ਵੀ ਬਹੁਤ ਜ਼ਿਆਦਾ। ਆਪਾਂ ਹੁਣ ਬਿਲਕੁਲ ਪਹਾੜ ਦੀ ਧਾਰ 'ਤੇ ਚੱਲ ਰਹੇ ਹਾਂ। ਇਹਨੂੰ ਹਿਮਾਚਲ ਦੇ ਵਿੱਚ ਧਾਰ ਕਹਿ ਦਿੰਦੇ ਆ। ਔਰ ਇਸ ਜਗ੍ਹਾ ਦਾ ਜਿਹੜਾ ਨਾਮ ਮੈਨੂੰ ਹੁਣ ਯਾਦ ਨਹੀਂ ਆ ਰਿਹਾ। ਦੇਖੋ ਪੂਰੀ ਧੁੰਦ ਆ ਅਤੇ ਦੋਨੇ ਪਾਸੇ ਖੱਡਾਂ, ਪਹਾੜ ਦੀ ਬਿਲਕੁਲ ਟੀਸੀ 'ਤੇ ਆਪਾਂ ਸਫ਼ਰ ਕਰ ਰਹੇ ਹਾਂ। ਨਹੀਂ ਤਾਂ ਇੱਕ ਪਾਸੇ ਪਹਾੜ ਹੁੰਦਾ ਅਤੇ ਦੂਜੇ ਪਾਸੇ ਆ ਜਿਹੜਾ ਖੱਡ ਹੁੰਦੀ ਹੈ ਤਕਰੀਬਨ ਆਪਾਂ ਜਦੋਂ ਸਫ਼ਰ ਕਰਦੇ ਹਾਂ। ਪਰ ਹੁਣ ਆਪਾਂ ਬਿਲਕੁਲ ਪਹਾੜ ਦੀ ਟੀਸੀ ਦੇ ਉੱਪਰ ਸਫ਼ਰ ਕਰ ਰਹੇ ਹਾਂ ਤਾਂ ਅੱਗੇ ਕੋਈ ਚੰਗੀ ਜਿਹੀ ਵਧੀਆ ਜਿਹੀ ਜਗ੍ਹਾ ਦੇਖ ਕੇ ਆਪਾਂ ਰੁਕਾਂਗੇ ਹੁਣ, ਕਿਉਂਕਿ ਹੁਣ ਫਿਰ ਦੁਪਹਿਰ ਦਾ ਟਾਈਮ ਹੋ ਗਿਆ। ਕੁਛ ਨਾ ਕੁਛ ਖਾਵਾਂਗੇ, ਨਾਲ ਚਾਹ ਪੀਵਾਂਗੇ, ਐਨਰਜੀ ਦੇਵਾਂਗੇ ਸਰੀਰ ਨੂੰ। ਔਰ ਆਹ ਜਗ੍ਹਾ ਜਿਹੜੀ 'ਤੇ ਆਪਾਂ ਹੁਣ ਸਫ਼ਰ ਕਰ ਰਹੇ ਹਾਂ, ਜਗ੍ਹਾ ਮੈਨੂੰ ਬਹੁਤ ਵਧੀਆ ਲੱਗ ਰਹੀ ਹੈ। ਇੱਥੇ ਜਦੋਂ ਕਿਤੇ ਕੋਈ ਸੋਹਣੀ ਜਗ੍ਹਾ ਆਊਗੀ ਤੇ ਆਪਾਂ ਰੁਕਾਂਗੇ। ਲਓ ਜੀ ਪਿਆਰਿਓ, ਇਹ ਜਗ੍ਹਾ ਆਪਾਂ ਹੁਣ ਬਣੀ ਖੇਤ ਤੋਂ ਮੁੜ ਆਏ ਹਾਂ ਤੇ ਕੋਈ ਦਸ ਕੁ ਕਿਲੋਮੀਟਰ ਆ ਗਏ ਹੋਵਾਂਗੇ, ਤੇ ਬਹੁਤ ਸ਼ਾਨਦਾਰ ਖੂਬਸੂਰਤ ਜਗ੍ਹਾ ਆਈ ਹੈ। ਤੇ ਇੱਥੇ ਇੱਕ ਛੋਟੀ ਜਿਹੀ ਦੁਕਾਨ ਆਈ ਹੈ। ਪਿੱਛੇ ਸ਼ਹਿਰ ਸੀਗਾ ਕੋਈ, ਉੱਥੇ ਵੀ ਦੁਕਾਨਾਂ ਸੀਗੀਆਂ, ਉੱਥੇ ਵੀ ਖਾਣ ਪੀਣ ਨੂੰ ਰੁਕਿਆ ਜਾ ਸਕਦਾ ਸੀ, ਆਪਸ਼ਨ ਵੀ ਜ਼ਿਆਦਾ ਸੀਗੇ, ਪਰ ਆਹ ਜਿਹੜਾ ਨਜ਼ਾਰਾ ਆਲੇ ਦੁਆਲੇ ਦਾ ਇਹ ਨਹੀਂ ਸੀ ਉੱਥੇ ਮਿਲਣਾ। ਤੇ ਉੱਥੇ ਬਾਜ਼ਾਰ ਸੀ ਤੇ ਬਾਜ਼ਾਰ ਹਰ ਜਗ੍ਹਾ ਇੱਕੋ ਜਿਹੇ ਹੁੰਦੇ ਆ, ਤੇ ਜਿੱਥੇ ਕੁਦਰਤ ਭਰਪੂਰ ਹੋਵੇ ਨਾ ਉੱਥੇ ਰੁਕਣ ਦਾ ਜ਼ਿਆਦਾ ਆਨੰਦ ਆਉਂਦਾ, ਕਿਉਂਕਿ ਢਿੱਡ ਦੀ ਭੁੱਖ ਘੱਟ ਤੇ ਆਤਮਾ ਦੀ ਭੁੱਖ ਜ਼ਿਆਦਾ ਲੱਗੀ ਸੀਗੀ। ਤੇ ਇੱਥੇ ਅਸੀਂ ਬਹਿ ਕੇ ਜਿਹੜਾ ਸਿਰਫ ਖਾਣ ਦਾ ਇੱਕ ਲੁਤਫ ਲੈਣਾ, ਜ਼ਰੂਰਤ ਭਾਵੇਂ ਵਾਲੀ ਨਹੀਂ ਹੈਗੀ ਸੀਗੀ।
ਹਾਂ,
ਤੇ ਆਹ ਦੂ ਹਾਂ ਕੁਰਸੀਆਂ ਕੱਢ ਲਓ ਆਪਣੀਆਂ।
ਧੁੰਦ ਫੋਗ ਆ ਜਿਹੜੀ।
ਤੇ ਇੱਧਰ ਦੂਰ ਤੱਕ ਵਿਊ ਬਣਨਾ ਸੀਗਾ ਜੇਕਰ ਫੌਗ ਨਾ ਹੁੰਦੀ, ਪਰ ਇਹ ਫੌਗ ਦੇ ਵਿੱਚ ਸਫ਼ਰ ਕਰਨ ਦਾ ਵੀ ਇੱਕ ਆਪਦਾ ਆਨੰਦ ਆ ਕਿ ਬਹੁਤ ਦੂਰ ਤੱਕ ਕੁਛ ਨਹੀਂ ਦਿਸ ਰਿਹਾ ਤੇ ਆਪਦੇ ਇੱਕ ਇੱਕ ਕਦਮ ਨੂੰ ਦੇਖਦੇ ਹੋਏ ਹੌਲੀ ਹੌਲੀ ਅੱਗੇ ਵਧ ਰਹੇ ਹਾਂ। ਤੇ ਆਪਾਂ ਵੇਦ ਪ੍ਰਕਾਸ਼ ਜੀ ਸੋਨੀ, ਇਹਨਾਂ ਦੇ ਆਪਾਂ ਵਿਊ ਲੈਂਦੇ ਆ ਕਿ ਕਿਵੇਂ ਇਹਨਾਂ ਦਾ
ਮੈਂ ਆਨੰਦ ਆ ਗਿਆ, ਬੱਦਲਾਂ ਦੇ ਵਿੱਚ ਉੱਡੇ ਹੀ ਫਿਰਦੇ ਆ।
ਉੱਡੇ ਹੀ ਫਿਰਦੇ ਆ। ਸਹੀ ਗੱਲ, ਜਿਹੜੇ ਬੱਦਲ ਤਾਂ ਨੂੰ ਮੂੰਹ ਚੱਕ ਚੱਕ ਕੇ ਦੇਖੀਦੇ ਆ ਨਾ ਪੰਜਾਬ ਦੇ ਵਿੱਚ, ਇੱਥੇ ਉਹਦੇ ਵਿੱਚ ਵੱਜਦੇ ਫਿਰਦੇ ਆ।
ਹਾਂ, ਉਹ ਇੱਥੇ ਲਾਈਵ ਦੇਖ ਰਹੇ ਤੁਸੀਂ। ਇਹ ਦੇਖੋ, ਡਰਾਈਵ ਕਰ ਰਹੇ ਆ ਸੋਨੀ ਜੀ, ਕਿ ਲੁਤਫ ਇੰਨਾ ਲੈ ਰਹੇ ਨੇ।
ਖੋਲੀ ਆ ਕੁਰਸੀਆਂ।
ਹਾਂ,
ਲਓ ਜੀ ਪਿਆਰਿਓ, ਇਹ ਆ ਪਹਾੜਾਂ ਵਾਲੀ ਮੈਗੀ,
ਵਾਹ ਜੀ, ਸਫਰ
ਪਹਾੜਾਂ ਵਾਲੀ।
ਸੁਖਵਿੰਦਰ ਸੋਨੀ ਤੇ ਇੱਥੇ ਬੈਠੂਗਾ tarsem।
ਅੱਛਾ,
ਇਹ ਮੌਸਮ ਦੇਖੋ ਕਿੱਡਾ ਸੋਹਣਾ। ਇਹ ਆਪਣੇ ਬਾਈਕ ਖੜੇ ਆ, ਉਧਰ ਖੜਾ ਸੋਨੀ ਦਾ ਲਸ਼ਕਾਰੇ ਮਾਰੀ ਜਾਂਦਾ।
ਸੋਨੀ ਦਾ ਗਰੀਲਾ, ਮੇਰੀ ਏਡੀ ਕੁ ਪੋਤਰੀ ਹੈ, ਦਾਦੂ ਗਰੀਲਾ ਤੇ ਰਾਈਡ ਕਰਾ ਦੇ ਮੈਨੂੰ।
ਆਲੇ ਦੁਆਲੇ ਧੁੰਦ ਹੀ ਧੁੰਦ, ਆਲੇ ਦੁਆਲੇ ਧੁੰਦ ਹੀ ਧੁੰਦ ਆ ਤੇ ਛੋਟੀ ਜੀ ਦੁਕਾਨ ਤੇ ਮੈਗੀ ਦਾ ਨਜ਼ਾਰਾ, ਕਿਆ ਬਾਤ, ਲੁਤਫ ਹੀ ਲੁਤਫ।
ਉਹ ਗਰੀਲਾ ਕਹਿੰਦੀ, ਮੋਟਰਸਾਈਕਲ ਹੀ ਕਹਿੰਦੀ।
ਖਾ ਕੇ ਮੈਗੀਆਂ ਤੇ ਖਾ ਕੇ ਆਮਲੇਟ ਬ੍ਰੈਡ, ਨਾਲ ਪੀ ਕੇ ਤਿੰਨ ਕੱਪ ਚਾਹ ਤੇ ਚੱਲ ਪਏ ਆਪਾਂ ਅੱਗੇ ਵੱਲ ਨੂੰ। ਸਫ਼ਰ ਬੜਾ ਆਪਾਂ ਆਰਾਮ ਨਾਲ ਹੌਲੀ ਹੌਲੀ ਕੱਟ ਰਹੇ ਹਾਂ। ਵੈਸੇ ਤਾਂ ਪਹੁੰਚ ਸਕਦੇ ਸੀ ਅਸੀਂ ਪੰਜ ਛੇ ਵਜੇ ਨੂੰ, ਪਰ ਪਿੱਛੇ ਇੱਕ ਤਾਂ ਬਾਰਿਸ਼ ਕਰਕੇ ਖਿਲਾਰ ਪੈ ਗਈ, ਸੁਖਵਿੰਦਰ ਨੂੰ ਉਡੀਕਣਾ ਪਿਆ ਤੇ ਸਾਨੂੰ ਲਗਭਗ ਡੇਢ ਘੰਟਾ ਉੱਥੇ ਬੈਠੇ ਰਹੇ ਅਸੀਂ ਪਠਾਨਕੋਟ ਟੱਪ ਕੇ। ਘੰਟੇ ਤੋਂ ਜ਼ਿਆਦਾ ਹੁਣ ਇੱਥੇ ਲਾਤਾ। ਪਹਾੜਾਂ 'ਚ ਜੇਕਰ ਯਕਦਮ ਸੜਕ ਥੱਲੇ ਨੂੰ ਉਤਰ ਜੇ ਜਾਂਦੇ ਜਾਂਦੇ ਤਾਂ ਸਮਝ ਲਓ ਕਿ ਥੱਲੇ ਕੋਈ ਨਦੀ ਕ੍ਰਾਸ ਕਰਾਂਗੇ, ਕੋਈ ਨਦੀ ਨਾਲਾ। ਤੇ ਜੇਕਰ ਯਕਦਮ ਉੱਪਰ ਨੂੰ ਚੜ੍ਹਨ ਲੱਗ ਪਏ ਪਹਾੜ ਦੇ ਇੱਕੋ ਪਾਸੇ ਤਾਂ ਸਮਝ ਲਓ ਕੋਈ ਪਾਸ ਆ, ਜਿਹਨੂੰ ਆਪਾਂ ਦਰਾ ਕਹਿ ਦਿੰਦੇ ਆ, ਉਹ ਪਾਸ ਕਰਾਂਗੇ। ਇਹੋ ਜਿਹੀ ਕਹਾਣੀ ਹੁੰਦੀ ਆ ਪਹਾੜਾਂ ਦੀ। ਇਹ ਸਾਰੀਆਂ ਚੀਜ਼ਾਂ ਜਦੋਂ ਆਪਾਂ ਪਹਾੜਾਂ 'ਚ ਘੁੰਮਦੇ ਰਹਿੰਦੇ ਆ ਤਾਂ ਕਰਕੇ ਆਪਾਂ ਨੂੰ ਸਮਝ ਆਉਂਦੀ ਆ। ਤੇ ਪਹਾੜਾਂ 'ਚ ਘੁੰਮਦੇ ਘੁੰਮਦੇ ਆਪਾਂ ਦਰਖਤਾਂ ਦੀ ਵੰਨਗੀ ਦਾ ਅੰਦਾਜ਼ਾ ਲਾ ਲੈਂਦੇ ਹਾਂ ਆਪਾਂ ਕਿੰਨੀ ਕੁ ਉਚਾਈ ਤੇ ਆਪਾਂ ਠੰਡ ਦੇ ਮਾਹੌਲ 'ਚ ਆ ਕਿ ਗਰਮੀ ਵਾਲੇ ਮਾਹੌਲ 'ਚ ਆ। ਜਾਂ ਦੇਖੋ ਚੀਲਾਂ ਉੱਥੇ ਖਤਮ ਹੋ ਗਈਆਂ ਉੱਚੇ ਪਹਾੜ 'ਚ, ਤੇ ਆਹ ਥੱਲੇ ਪਹਾੜ 'ਚ ਸਫੈਦੇ ਡੇਕਾਂ ਨਿੰਮਾਂ ਆ ਗਈਆਂ। ਇਸੇ ਤਰ੍ਹਾਂ ਮੰਨ ਲਾ ਕਿ ਯਕਦਮ ਲੇਅਰ ਬਦਲਦੀ ਆ ਦਰਖਤਾਂ ਦੀ। ਜਿੱਥੇ ਆਹ ਰਵਾਇਤੀ ਆਪਣੇ ਪੰਜਾਬ ਵਾਲੇ ਰੁੱਖ ਆ ਗਏ, ਇਹਨਾਂ ਥਾਵਾਂ ਤੇ ਬਹੁਤ ਜ਼ਿਆਦਾ ਠੰਡ ਨਹੀਂ ਪੈਂਦੀ ਜਿੱਥੇ ਇਹ ਹੋ ਜਾਂਦੇ ਆ। ਤੇ ਜਿੱਥੇ ਆ ਗਈਆਂ ਚੀਲਾਂ, ਚੀਲਾਂ ਦੇ ਵਿੱਚ ਦਰਮਿਆਨੀ ਹੁੰਦੀ ਆ, ਨਾ ਗਰਮੀ ਬਾਹਲੀ ਪੈਂਦੀ ਆ ਤੇ ਨਾ ਬੜੀ ਠੰਡ ਜ਼ਰੂਰ ਪੈਂਦੀ ਆ, ਜ਼ਿਆਦਾ ਪੈਂਦੀ ਆ ਪਰ ਗਰਮੀ ਨਹੀਂ ਜ਼ਿਆਦਾ ਪੈਂਦੀ। ਔਰ ਜਦੋਂ ਚਲੇ ਗਏ ਦੇਵਦਾਰ ਰੁੱਖਾਂ ਰੁੱਖਾਂ ਦੇ ਵਿੱਚ, ਦੇਵਦਾਰ ਦੇ ਰੁੱਖਾਂ ਦੇ ਵਿੱਚ, ਤੇ ਸਮਝ ਲਓ ਉੱਥੇ ਗਰਮੀ ਬਿਲਕੁਲ ਹੀ ਨਹੀਂ ਪੈਂਦੀ, ਵੀ ਮੌਸਮ ਠੰਡਾ ਹੀ ਮਿਲੂਗਾ ਤੁਹਾਨੂੰ ਗਰਮੀਆਂ ਦੇ ਵਿੱਚ ਵੀ, ਤੇ ਬਰਫ਼ ਮਿਲੂਗੀ ਸਰਦੀਆਂ ਦੇ ਵਿੱਚ ਉੱਥੇ। ਲਓ ਜੀ ਪਿਆਰਿਓ, ਕਿ ਆਪਾਂ ਨੂੰ ਇੱਕ ਆਸ ਦੀ ਕਿਰਨ ਜਾਗੀ ਆ ਕਿ ਅੱਗੇ ਇੱਕ ਟਨਲ ਆਉਣੀ ਹੈ। ਟਨਲ ਕ੍ਰਾਸ ਕਰਕੇ ਤੇ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਚਮੇਰਾ ਲੇਕ ਆਉਣੀ ਹੈ। ਚਮੇਰਾ ਲੇਕ ਦੇ ਇੱਕੋ ਇੱਕ ਹੋਮ ਸਟੇ ਬਣਿਆ ਹੋਇਆ, ਉਹਦੇ ਕੋਲ ਚਾਰ ਪੰਜਾਂ ਦੇ ਕਮਰੇ ਹੈਗੇ ਆ, ਤੇ ਉੱਥੇ ਜੇ ਗੱਲਬਾਤ ਬਣ ਗਈ ਤੇ ਵਧੀਆ, ਨਹੀਂ ਤੇ ਫਿਰ ਕਿਉਂਕਿ ਸੋਨੀ ਦੀ ਥੋੜੀ ਸਪੀਡ ਘੱਟ ਆ, ਮੈਂ ਤੇ ਸੁਖਵਿੰਦਰ ਨੇ ਤਾਂ ਪਹੁੰਚ ਜਾਣਾ ਸੀ ਟਾਈਮ ਨਾਲ ਹੀ ਦਿਨ ਖੜੇ ਲੰਗੀਰਾ, ਕਿਉਂਕਿ ਸੜਕ ਸਾਫ਼ ਆ ਦੱਸਦੇ, ਪਰ ਮੌਸਮ ਵੀ ਖਰਾਬ ਆ। ਮੌਸਮ ਖਰਾਬ ਹੋ ਜੇ, ਉੱਧਰੋਂ ਹੋ ਜੇ ਰਾਤ, ਫਿਰ ਮੁਸ਼ਕਲ ਹੋ ਜਾਂਦਾ। ਤਾਂ ਕਰਕੇ ਸਾਡਾ ਇਰਾਦਾ ਕਿ ਇੱਥੋਂ ਉਰੇ ਥੋੜਾ ਜਿਹਾ ਰੁਕ ਜਾਈਏ। ਆਹ ਜਿਹੜੇ ਪਹਾੜ ਇੱਥੇ ਕਾਲੇ ਆ, ਜਿਵੇਂ ਸੁਆਹ ਜੀ ਦੇ ਪਹਾੜ ਹੁੰਦੇ, ਜਿਵੇਂ ਅੱਗ ਲਾ ਕੇ ਸਾੜੇ ਹੁੰਦੇ ਆ, ਆਏ ਆਏ ਕਾਲੇ ਕਾਲੇ ਪਹਾੜ। ਆਪਣੇ ਸਾਥੀ ਕਿੱਥੇ ਆਉਂਦੇ ਆ? ਉਹ ਆ ਰਹੇ ਪਿੱਛੇ। ਆਹ ਸਾਈਨ ਲੱਗਾ ਹੋਇਆ, ਕਿਤੇ ਪੱਥਰ ਵੀ ਡਿੱਗਦੇ ਆ ਇੱਥੇ।
ਇੱਥੋਂ ਕ੍ਰਾਸ ਕਰਕੇ ਰਸਤਾ ਦੂਜੇ ਪਾਸੇ ਨੂੰ ਉਹ ਸੜਕ ਤੇ ਵੀ ਚੜ੍ਹ ਜਾਂਦਾ, ਪਰਲੇ ਪਾਸੇ ਵੀ ਸੜਕ ਆਉਂਦੀ ਇੱਕ। ਮੈਨੂੰ ਲੱਗਦਾ ਜਦੋਂ ਅਸੀਂ sach pass ਗਏ ਸੀ ਉਦੋਂ ਉਧਰਲੇ ਪਾਸੇ ਉਸ ਰੋਡ ਤੇ ਸਫ਼ਰ ਕੀਤਾ ਸੀ ਅਸੀਂ, ਉਧਰ ਦੀ। ਇਸ ਰੋਡ ਤੋਂ ਨਹੀਂ ਕੀਤਾ, ਇਹ ਖੱਬੇ ਪਾਸੇ ਦੀ ਥੋੜਾ ਘੁਮਾ ਕੇ ਲੈ ਕੇ ਆਇਆ। ਵੈਸੇ ਇੱਧਰਲਾ ਰੋਡ ਤੇ ਇੱਧਰਲੇ ਰੋਡ ਤੋਂ ਦੀ ਵਾਟ ਥੋੜੀ ਬਹੁਤ ਫਰਕ ਹੈਗਾ, ਪੰਜ ਸੱਤ ਦਸ ਕਿਲੋਮੀਟਰ ਦਾ, ਟਾਈਮ ਸੇਮ ਹੀ ਲੱਗਦਾ। ਆਹ ਲਓ ਜੀ, ਆਹ ਬਣੀ ਹੋਈ ਆ ਟਨਲ। ਆਪਾਂ ਜਦੋਂ ਆਏ ਸੀ ਪਹਿਲਾਂ ਦੋ ਹਜ਼ਾਰ ਬਾਈ 'ਚ ਆਪਾਂ ਦੂਜੇ ਰੋਡ ਆਏ ਸੀ, ਤਾਂ ਕਰਕੇ ਆਪਾਂ ਟਨਲ ਨਹੀਂ ਕ੍ਰਾਸ ਕੀਤੀ ਸੀ। ਤੇ ਟਨਲ ਬਿਲਕੁਲ ਉਵੇਂ ਹੀ ਉੱਨੀ ਸੌ ਬਿਆਸੀ ਤਿਰਾਸੀ ਦੀ ਬਣੀ ਆ, ਜਿਵੇਂ ਪੁਰਾਣੇ ਤਰੀਕੇ ਨਾਲ ਵੱਢ ਵੱਢ ਕੇ ਬਸ ਬਣਾਈ ਹੋਈ ਆ। ਉਦੋਂ ਕਿਹੜਾ ਕਰੇਨਾਂ ਹੁੰਦੀਆਂ ਸੀ, ਉਹ ਸਾਰਾ ਕਿ ਹੱਥਾਂ ਹੁੱਥਾਂ ਨਾਲ ਵੱਢ ਕੇ ਬਣਾਈ ਹੋਵੇ। ਇਹ ਹੈ ਜੀ ਚਮੇਰਾ ਲੇਕ। ਸੋਨੀ ਕਿੱਥੇ ਆ?
ਉਹ ਬੰਦੇ ਉਹ ਆ ਗਿਆ, ਉਹ ਬੰਦੇ ਨੇ ਕਿਹਾ ਸੀ ਇਹਦੇ ਕੋਲ ਹੀ ਹੈ।
ਉਹ ਨਹੀਂ, ਉਹ ਕਹਿੰਦਾ ਸੀ ਉਹਨੂੰ ਪੁੱਛ ਲਿਆ ਜੇ, ਉਹਦੇ ਕੋਲੇ ਨੀ ਗਾ।
ਉਹ ਕਹਿੰਦਾ ਉਦੋਂ ਅੱਗੇ ਜਾਇਓ ਨਾ, ਉਹਨੇ ਕਿਹਾ ਸੀ ਟਰਨ ਤੋਂ ਅੱਗੇ।
ਨਹੀਂ ਨਹੀਂ, ਉਹਨੇ ਪੈ ਨੂੰ ਪੁੱਛ ਲਿਆ, ਕਹਿੰਦਾ ਥੋੜਾ ਜਿਹਾ ਅੱਗੇ ਆ ਖੱਬੇ ਹੱਥ ਹੋਮ ਸਟੇ। ਹਾਂ, ਅਸੀਂ ਨਾ ਸੋਨੀ ਟਨਲ ਵੱਲ ਦੀ ਨਹੀਂ ਆਏ ਸੀ, ਅਸੀਂ ਉਹ ਦੂਜੇ ਰਸਤੇ ਆਏ ਸੀ, ਤਾਂ ਕਰਕੇ ਟਨਲ ਨਹੀਂ ਕ੍ਰਾਸ ਕੀਤੀ ਸੀ। ਹਾਂ ਜੀ, ਇਹ ਹੈ ਜੀ ਚਮੇਰਾ ਲੇਕ। ਇੱਥੇ ਆ ਕੇ ਮਤਲਬ ਦੋ ਨਦੀਆਂ ਇਕੱਠੀਆਂ ਹੁੰਦੀਆਂ, ਇੱਕ ਤਾਂ sach pass ਵਾਲੇ ਪਾਸੇ ਤੋਂ ਆਉਂਦੀ ਹੈ ਤੇ ਇੱਕ ਇਹ ਰਾਵੀ ਨਦੀ ਹੈ। ਇਸ ਲੇਕ 'ਚ ਆ ਕੇ ਦੋ ਪੈਂਦੀਆਂ। ਤੇ ਉਹ ਸਾਹਮਣੇ ਜਿੱਥੇ ਘਰ ਜੇ ਬਣੇ ਹੋਏ ਆ, ਉੱਥੇ ਕਿਤੇ ਹੋਮ ਸਟੇ ਆ। ਆਪਣੇ ਸਾਥੀ ਪਿੱਛੇ ਆ, ਆਜੋ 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 ਆਜੋ। ਇਹ ਮਕੈਨਿਕ ਦੀ ਦੁਕਾਨ ਵੀ ਹੈਗੀ ਇੱਥੇ, ਇਹ ਲੋੜ ਪੈਂਦੀ ਹੈ।
ਰੂਮ ਹੈ। ਲਓ ਜੀ sir, Chamera Inn river side home stay.
Dimple ਆਪਕਾ ਨਾਮ?
ਨਹੀਂ ਨਹੀਂ, ਡਿੰਪਲ ਉੱਥੇ ਹੀ ਆ, ਉਹੀ ਜਿਹਨੂੰ ਪੁੱਛ ਕੇ ਆਏ ਆ, ਇਹਦਾ ਨਹੀਂ। ਹੂੰ, ਉਹ ਹੋਰ ਕੋਈ। ਆਹ ਲਓ ਜੀ, ਬਿਲਕੁਲ ਲੇਕ ਦੇ ਸਾਹਮਣੇ ਸੋਹਣੀ ਜਗ੍ਹਾ ਤੇ ਇਹ ਹੋਮ ਸਟੇ ਬਣਿਆ ਹੋਇਆ।
ਲੋ ਜੀ ਦੋਸਤੋ, ਇਹ ਸੀਗਾ ਜੀ ਆਪਣਾ ਅੱਜ ਦਾ ਸਫ਼ਰ ਤੇ ਆਪਾਂ ਪਹੁੰਚ ਗਏ ਹੋਏ ਹਾਂ ਚਮੇਰਾ ਲੇਕ। ਇੱਥੇ ਆਪਾਂ ਹੋਮ ਸਟੇ ਲੈ ਲਿਆ ਤੇ ਕੱਲ੍ਹ ਨੂੰ ਆਪਾਂ ਸਵੇਰ ਨਿਕਲਾਂਗੇ ਹੁਣ ਇੱਥੋਂ ਅੱਗੇ ਪੱਧਰੀ ਪਾਸ ਵੱਲ ਨੂੰ, ਤੇ ਅਗਲੇ ਸਫ਼ਰ ਦੀਆਂ ਗੱਲਾਂ ਬਾਤਾਂ ਆਪਣੀਆਂ ਅਗਲੀ ਵੀਡੀਓ 'ਚ ਹੋਣਗੀਆਂ। ਅੱਜ ਦੀ ਵੀਡੀਓ ਲਈ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ ਤੇ ਕਮੈਂਟ। ਹੁਣ ਨਹਾ ਧੋ ਕੇ ਆਪਦਾ ਫਰੈਸ਼ ਹੋ ਕੇ ਤੇ ਅਸੀਂ ਖਾਣਾ ਪਾਣੀ ਖਾ ਕੇ ਟਿਕਾਂਗੇ, ਤੇ ਜੇ ਕੋਈ ਹੋਰ ਐਕਟੀਵਿਟੀ ਹੋਈ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਾਕੀ ਦੀਆਂ ਗੱਲਾਂ ਬਾਤਾਂ ਅਗਲੀ ਵੀਡੀਓ 'ਚ ਹੋਣਗੀਆਂ। ਧੰਨਵਾਦ ਆ ਜੀ ਸਾਰਿਆਂ ਦਾ।